ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਰਿੰਦਰ ਭਾਈ ਦੀ ਜਿਹੜੀ ਡੈਥ ਹੋਈ ਸੀ, ਬਾਡੀ ਨੀਲੀ ਪਈ ਸੀ, ਉਹਦੇ ਬਾਰੇ ਆਪਣੇ ਕਰਤਾਰ ਚੀਮਾ ਭਾਈ ਕੁਝ ਬੋਲੇ ਨੇ, ਆਓ ਆਪਾਂ ਸੁਣੀਏ ਭਾਈ ਦੀ ਗੱਲਾਂ।
ਵੀ ਬੰਦੇ ਤੇ ਝੋਟੇ 'ਚ ਕੀ ਫਰਕ ਸਮਝਿਆ ਇਹਨਾਂ ਨੇ, ਮੈਨੂੰ ਸਮਝ ਨਹੀਂ ਆਉਂਦੀ। ਓਨਾ ਟੀਕਾ ਉਹਨੂੰ ਠੋਕਤਾ, ਉਹਨੂੰ ਠੋਕਤਾ। ਤੇ ਹਸਪੀਟਲ ਨੂੰ ਵੀ ਸੰਗ ਨਹੀਂ ਆਈ ਕਿ ਅਸੀਂ ਬੰਦਾ ਮਾਰਤਾ। ਮਤਲਬ ਜੇ ਇਹ ਓਵਰਡੋਜ਼ ਨਹੀਂ ਹੁੰਦੀ, ਡਾਕਟਰਾਂ ਦੀ ਲਾਪਰਵਾਹੀ ਹੁੰਦੀ ਵੀ ਸੱਪ ਲੜ ਕੇ ਮਰ ਗਿਆ, ਫਿਰ ਉਹ ਨੀਲਾ ਕਿਉਂ ਪੈ ਗਿਆ ਉਹਦਾ? ਉਹ ਤਾਂ ਸ਼ੁਕਰ ਆ ਉਹ ਇੱਥੇ ਦੁਨੀਆ ਤੋਂ ਚਲਾ ਗਿਆ, ਉਹਨੂੰ ਸੁਣਨ ਦੀ ਇਹ ਮਿਲੀ ਨਹੀਂ। ਜੇ ਕਿਤੇ ਜਿਉਂਦੇ ਜੀ ਸੁਣ ਲੈਂਦਾ ਉਹ ਗੱਲਾਂ ਆਪਣੇ ਬਾਰੇ ਤਾਂ ਉਹ ਮਰ ਜਾਂਦਾ। ਵੀਰੇ ਬਾਡੀ ਬਿਲਡਰ ਮਰ ਗਿਆ, ਕਹਿੰਦਾ ਹਾਂ ਪ੍ਰੋਟੀਨ ਖਾਂਦਾ ਸੀ। ਕੋਈ ਕਹਿੰਦਾ ਐ ਜੀ ਮਰ ਗਿਆ ਹੋਊਗਾ, ਮਰ ਗਿਆ ਹੋਊਗਾ। ਜੇ ਇੱਕ ਬੰਦੇ ਦੀ ਜਿਹਨੇ ਜਨਤਾ ਲਈ ਇੰਨਾ ਕੀਤਾ ਹੋਵੇ, ਦੇਸ਼ ਲਈ ਕੀਤਾ, ਉਹਦੀ ਮੌਤ ਐ ਜਾਇਆ ਚਲੀ ਜਾਵੇ, ਮੇਰੇ ਤੋਂ ਤਾਂ ਬਰਦਾਸ਼ਤ ਨਹੀਂ। ਕੌਣ ਲੋਕਾਂ ਲਈ ਮਿਹਨਤ ਕਰੂਗਾ? ਕੋਈ ਨਹੀਂ ਕਰੂਗਾ। ਅਗਲਾ ਕਹਿੰਦਾ ਇਹੀ ਤਾਂ ਹੀ ਮਰਾਵੇ ਯਾਰ, ਮੈਨੂੰ ਕੀ ਲੋੜ ਹੈਗੀ, ਮੈਨੂੰ ਤਾਂ ਮਰੇ ਤੋਂ ਬਾਅਦ ਆਹੀ ਕ੍ਰੈਡਿਟ ਦੇਣਾ।
ਜਿਹੜਾ ਬਾਡੀ ਬਿਲਡਰਾਂ ਨਾਲ ਇਹ ਚੀਜ਼ ਜੋੜ ਦਿੱਤੀ ਜਾਂਦੀ ਹੈ ਕਿ ਇਹਨਾਂ ਨੂੰ ਹਾਰਟ ਅਟੈਕ ਇਸ ਵਜ੍ਹਾ ਕਰਕੇ ਹੋ ਗਿਆ, ਸਟੀਰੋਇਡ ਕਰਕੇ, ਉਹ ਤੁਸੀਂ ਥਿਉਰੀ ਨੂੰ ਗਲਤ ਦੱਸ ਰਹੇ ਹੋ।
ਬਾਈ, ਹਾਰਟ ਅਟੈਕ ਤਾਂ ਯਾਰ ਨੋਰਮਲ ਆਪਣੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਹੁੰਦੇ ਨੇ, ਪਰ ਜੇ ਕੋਈ ਬਾਡੀ ਬਿਲਡਰ ਜਿਵੇਂ ਸਤਨਾਮ ਖੱਟੜਾ ਵੀ ਭਰਾ ਸਾਡਾ ਨਾ ਅਲਵਿਦਾ ਕਹਿ ਗਿਆ ਸੀਗਾ ਕੁਝ ਸਾਲ ਪਹਿਲਾਂ, ਉਹ ਵੀ ਕੁਝ ਹਾਰਟ ਅਟੈਕ ਨਾਲ ਹੀ ਹੋਏ ਸੀ ਸ਼ਾਇਦ, ਮੈਨੂੰ ਦਿਮਾਗ 'ਚ ਨਹੀਂ ਗਾ। ਪਰ ਉਹਨਾਂ ਨੂੰ ਵੀ ਸਾਰਿਆਂ ਨੇ ਪੋਸਟਾਂ ਸਾਰੇ ਕਿੱਥੇ ਯਾਰ, YouTube 'ਤੇ ਕਿੱਥੇ ਵੀ ਸਾਰੇ ਇਹੀ ਲਿਖਿਆ ਜਾ ਰਿਹਾ ਸੀ ਬਾਈ ਇਹ ਡੱਬੇ ਖਾਂਦੇ ਨੇ, ਇਹ ਸਟੀਰੋਇਡ ਲੈਂਦੇ ਨੇ। ਹੁਣ ਘੁੰਮਣ ਵੀਰ ਨਾਲ ਸੇਮ ਹੋਇਆ ਵਾ। ਉਹ ਆਪਣੇ ਯਾਰ ਮੋਢੇ ਦਾ ਪਤਾ ਮਸਲ ਦਾ ਕੁਝ ਕਰਾਉਣ ਗਿਆ ਸੀ ਆਪਰੇਸ਼ਨ ਵਗੈਰਾ, ਤੇ ਉਹਨਾਂ ਟੀਕਾ ਲਾਇਆ ਵਾ। ਉਹ ਟੀਕਾ ਕੋਈ ਜਿਵੇਂ ਮੈਨੂੰ ਦੱਸਿਆ ਜਾ ਰਿਹਾ ਵਾ ਸਾਰਿਆਂ ਵੱਲੋਂ ਕਿ ਉਹ ਟੀਕਾ ਹੀ ਕੰਮ ਖਰਾਬ ਕਰ ਗਿਆ ਵਾ ਤੇ ਉਹਤੋਂ ਬਾਅਦ ਅਟੈਕ ਆ ਗਿਆ ਵਾ। ਤੇ ਸਾਰੇ ਲੋਕ ਲੱਗੇ ਹੋਏ ਨੇ ਕਹਿਣ ਯਾਰ ਕਿ ਉਹ ਸਟੀਰੋਇਡ, ਉਹ ਤਾਂ ਯਾਰ ਉਹ ਤਾਂ ਮਾਸ ਤੱਕ ਨਹੀਂ ਖਾਂਦਾ ਸੀ। ਬਾਕੀ ਯਾਰ।
ਮੈਂ ਕਹਿੰਦਾ 100% ਗਲਤ ਹੈਗੀ ਹੈ, ਠੀਕ ਹੈ। ਮੈਂ ਕਹਿੰਦਾ ਰੇਸ਼ੋ ਜਿਹੜੀ ਦੂਜੇ ਹਾਰਟ ਅਟੈਕ ਦੀ ਯਾਰ, 100 ਬੰਦਾ ਮਰਦਾ, ਬਾਡੀ ਬਿਲਡਰ ਤਾਂ ਮੈਨੂੰ ਲੱਗਦਾ 6 ਮਹੀਨਿਆਂ ਬਾਅਦ ਇੱਕ ਅੱਧਾ ਮਰਦਾ, ਪਤਾ ਨਹੀਂ ਨਹੀਂ ਮਰਦਾ। ਮੇਰੇ ਸੀਰੀ ਤੋਂ ਲੈ ਕੇ ਮੈਂ 45 ਬੰਦਿਆਂ ਨੂੰ ਜਾਣਦਾ ਪਿੰਡ ਦੇ ਵਿੱਚ ਜਿਹੜੇ ਹਾਰਟ ਅਟੈਕ ਨਾਲ ਮਰੇ ਨੇ, ਉਹਨਾਂ ਦਾ ਕਦੇ ਕਿਸੇ ਨੇ ਜ਼ਿਕਰ ਹੀ ਨਹੀਂ ਕੀਤਾ। ਸਾਡੇ ਨਾਲ ਦਾ ਮੁੰਡਾ ਸੀਗਾ, ਅਸੀਂ ਉਹਦੇ ਘਰ ਮੋਹਾਲੀ ਘੁੰਮਣ ਆਏ, ਕੁੰਡੀ ਲਾ ਕੇ ਇੱਥੇ ਆਏ ਤੇ ਡਿੱਗ ਕੇ ਮਰ ਗਿਆ ਸਾਡੇ ਸਾਹਮਣੇ। ਪੰਜ ਜਣੇ ਸੀਗੇ, ਨਿਤਨੇਮੀ ਸੀਗਾ। ਕੀ ਕਹਿੰਦਾ, ਉਹ ਵੀ ਚੋਰੀ ਛਿਪੇ ਸਟੀਰੋਇਡ ਲਾਉਂਦਾ ਸੀਗਾ।
ਸਟੀਰੋਇਡ ਲਏ ਬਿਨਾਂ ਇਹੋ ਜਿਹੀ ਬਾਡੀ ਬਣ ਜਾਂਦੀ ਹੈ ਕਿ ਨਹੀਂ ਬਣਦੀ? ਸਤਨਾਮ ਖੱਟੜਾ ਦੀ ਜਦੋਂ ਡੈਥ ਹੋਈ, ਉਦੋਂ ਵੀ ਇਸ ਤਰ੍ਹਾਂ ਦੇ ਸਵਾਲ ਉੱਠੇ ਕਿ ਸਤਨਾਮ ਸਟੀਰੋਇਡ ਲੈਂਦਾ ਸੀ।
ਸਤਨਾਮ ਖੱਟੜਾ ਲੁਧਿਆਣੇ ਦਾ ਇੱਕ ਬਹੁਤ ਵੱਡਾ ਡਰੱਗ ਸਮਗਲਰ ਹੈ, ਜਿਹੜਾ ਸਟੀਰੋਇਡ ਨੂੰ ਸਿੱਧਾ ਜਾ ਕੇ ਨਾਮ ਹੀ ਨਹੀਂ ਲਿਖਦਾ, ਟੀਕੇ ਲਾਉਂਦਾ। ਮੈਨੂੰ ਆਪ ਦੱਸਦਾ ਹੁੰਦਾ ਸੀ, ਬਾਈ ਤੂੰ ਐ ਕਰਦਾ। ਨੀਲੀ ਬਾਡੀ ਉਦੋਂ ਪੈਂਦੀ ਹੈ ਜਦੋਂ ਬਾਡੀ ਦੇ ਵਿੱਚ ਕੋਈ ਪੁਆਇਜ਼ਨ ਜਾਂ ਕੋਈ ਮਿਸਹੈਪਨਿੰਗ ਹੁੰਦੀ ਹੈ। ਉਹ ਨੀਲੀ ਬਾਡੀ ਕਿਉਂ ਪੈਣੀ ਹੈ ਕਿਸੇ ਤਰੀਕੇ ਦੀ? ਸਿੰਪਲ ਆ, ਆਪਾਂ ਇੰਨੀਆਂ ਹੱਥਾਂ ਦੇ ਵਿੱਚੋਂ ਲੋਕ ਸਾਡੇ ਆਪਣੇ ਚਲੇ ਗਏ, ਬਗਾਨੇ ਚਲੇ ਗਏ, ਲਾਸ਼ਾਂ ਹੀ ਦੇਖਦੇ ਆ, ਤੇ ਕਿਸੇ ਦੀ ਨੀਲੀ ਨਹੀਂ ਪੈਂਦੀ ਬਾਡੀ।
ਦੇਖਦੇ ਹਾਂ।
ਮੋਸਟਲੀ ਮੁੰਡੇ ਕਹਿਣਗੇ ਯਾਰ ਮੈਂ ਅੱਜ ਕਿਸੇ ਨੂੰ ਮਿਲਣ ਚੱਲਿਆ, ਫੀਮ ਖਵਾ ਦੇ ਥੋੜੀ ਜਿਹੀ। ਪਰ ਹੁੰਦਾ ਕੀ ਆ, ਸਾਈਕੋਲੋਜੀਕਲੀ ਉਹ ਕੁਛ ਨਹੀਂ ਕਰਦੀ। ਉਹ ਗਰੰਟੀ ਹੈ, ਡਾਕਟਰ ਤੋਂ ਚੈੱਕ ਕਰਾ ਲਓ, ਫੀਮ ਕੁਛ ਨਹੀਂ ਕਰਦੀ। ਜੇ ਤੁਸੀਂ ਕਿਸੇ ਨੂੰ ਮਿਲਣ ਵੀ ਚੱਲੇ ਹੋ, ਉਸ ਪਰਫਾਰਮੈਂਸ 'ਚ ਕੁਛ ਨਹੀਂ ਕਰਦੀ, ਕੋਈ ਰੋਲ ਹੀ ਨਹੀਂ। ਇੱਥੇ ਆ ਦਿਮਾਗ ਦੇ ਵਿੱਚ, ਤੇ ਬਾਅਦ ਚ ਸ਼ੇਖੀਆਂ ਮਾਰਦੇ ਹੁੰਦੇ ਆ ਵੀ ਐਂ ਕਰਕੇ।
ਜਿਹੜੇ ਕਹਿੰਦੇ ਗਰਲਫ੍ਰੈਂਡ ਨੂੰ ਮਿਲਣ ਚੱਲੇ ਆ, ਭੁੱਕੀ ਦਾ ਕਾਰਡ ਲਵਾਤਾ ਸੀ ਬਾਈ, ਕਿ ਉਦੋਂ ਬਾਅਦ ਕਾਰਡ ਹੀ ਨਹੀਂ ਸਾਡਾ ਛੁੱਟ ਰਿਹਾ ਵੀ ਕਾਰਡ ਜਿਹੜਾ ਲਾਇਆ ਅਸੀਂ ਔਰ ਉਹ ਹੌਲੀ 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 ਉਹ ਬਹਿ ਗਿਆ ਜ਼ਿਹਨ ਦੇ ਵਿੱਚ।
ਮਾਈਂਡ ਦੇ ਕੰਪਲੈਕਸ ਨੇ, ਆਤਮ ਵਿਸ਼ਵਾਸ ਰਿਹਾ ਨਹੀਂ। ਪਹਿਲਾਂ ਤਾਂ ਆਪਾਂ ਨੂੰ ਜਦੋਂ ਆਪਾਂ ਕਿਸੇ ਔਰਤ ਨੂੰ ਮਿਲਣ ਜਾਂਦੇ ਆ, ਸਾਨੂੰ ਮਰਦ ਬਣਨ ਦੀ ਕੋਸ਼ਿਸ਼ ਕੀ ਹੈ। ਪੰਜਾਬ ਦੇ ਵਿੱਚ IVF centre ਕਿਉਂ ਇੰਨੇ ਬਣ ਰਹੇ?
ਬਹੁਤ ਖੁੱਲ ਗਏ ਬਾਈ IVF centre ਦਾ ਮਤਲਬ
ਕਿਉਂਕਿ ਮੁੰਡਿਆਂ ਦੀ ਡਾਈਟ ਉਸ ਲੈਵਲ ਤੇ ਨਹੀਂ।
ਬਾਈ IVF centre Punjab ਦੇ ਵਿੱਚ ਦੇਖ ਰਹੇ ਆ, ਹਰ ਸ਼ਹਿਰ ਦੇ ਵਿੱਚ ਮੈਨੂੰ ਲੱਗਦਾ 5-5, 10-10 ਖੁੱਲ ਗਏ।
90 ਮਤਲਬ ਨਾ 70% ਮੁੰਡੇ ਸ਼ਿਕਾਰ ਹੋ ਗਏ ਪੰਜਾਬ ਦਾ ਇਸ ਤੇ। ਉਹਦੇ ਪਿੱਛੇ ਸਾਰਾ ਪੈਸਟੀਸਾਈਡ ਦਾ ਹੱਥ ਆ, ਨਸ਼ੇ ਦਾ ਵੀ ਹੱਥ ਨਹੀਂ ਹੈ। ਦਿਮਾਗ ਦੇ ਡਰ ਨੇ ਮੁੰਡਿਆਂ ਨੂੰ ਨਸ਼ਿਆਂ 'ਚ ਪਾਤਾ, ਦਿਮਾਗ ਦੇ ਡਰ ਨੇ, ਕੰਪਲੈਕਸ ਨੇ ਉਹਨਾਂ ਨੂੰ ਇੰਪੋਟੈਂਸੀ ਵੱਲ ਲੈ ਆਂਦਾ। ਇੰਪੋਟੈਂਸੀ ਹੈ ਨਹੀਂ ਇਹ ਮੁੰਡਿਆਂ 'ਚ, ਅੱਧਿਆਂ 'ਚ ਕੰਪਲੈਕਸ 'ਚ ਹੀ ਆਈ ਪਈ। ਅੱਧਾ ਤਾਂ ਬੰਦਾ ਇੰਪੋਟੈਂਟ ਤੋਂ ਹੀ ਹੁੰਦਾ, ਕੁੜੀ ਨੂੰ ਮਿਲਣ ਜਾਣ ਲੱਗੇ ਜਾਂ ਮੁੰਡੇ ਨੂੰ ਕੁੜੀ ਮਿਲਣ ਜਾਣ ਲੱਗੇ ਸਟ੍ਰੈਸ ਹੋ ਜਾਂਦੇ, ਕਦੇ ਵੀ ਰਿਸ਼ਤਾ ਪੂਰ ਨਹੀਂ ਚੜਦਾ, ਨਾ ਉੱਥੇ ਕੁਝ ਹੋ ਸਕਦਾ ਹੈ, ਮੇਰੀ ਗੱਲ ਦੀ ਗਰੰਟੀ।
ਸਟੀਰੋਇਡ ਤੋਂ ਬਿਨਾਂ ਬਾਡੀ ਨਹੀਂ ਬਣ ਸਕਦੀ, ਇਹੋ ਜਿਹੇ ਮਸਲ ਨਹੀਂ ਬਣ ਸਕਦੇ, ਔਰ ਇਹ ਠੀਕ ਹੈ ਗੱਲ ਜਾਂ ਇਹ ਗਲਤ ਹੈ?
ਬਿਲਕੁਲ ਠੀਕ ਨਹੀਂ ਹੈਗਾ। ਦਿਮਾਗ ਫਿਕਸ ਕਰਤੇ ਲੋਕਾਂ ਦੇ, ਇਹ ਫਿਕਸ ਕਰਤਾ ਕਿ ਸਟੀਰੋਇਡ ਤੋਂ ਬਿਨਾਂ ਤੁਹਾਡੀ ਬਾਡੀ ਨਹੀਂ ਬਣ ਸਕਦੀ। ਸਟੀਰੋਇਡ ਵਾਲੇ ਨੂੰ ਹਾਰਟ ਅਟੈਕ ਆਉਂਦਾ ਹੈ, ਜਿਹੜਾ ਸਟੀਰੋਇਡ ਲਊਗਾ ਉਹ ਮਰੂਗਾ, ਦਾਰੂ ਪੀਣ ਵਾਲਾ ਨਹੀਂ ਮਰੂਗਾ, ਚਿੱਟਾ ਲੈਣ ਵਾਲਾ ਨਹੀਂ ਮਰੂਗਾ, ਅਫੀਮ ਖਾਣ ਵਾਲਾ ਨਹੀਂ ਮਰੂਗਾ, ਦੂਜੇ ਨਸ਼ੇ ਕਰਨ ਵਾਲੇ ਮਰਨਗੇ ਨਹੀਂ ਹੈਗੇ। ਮੈਂ ਸਾਰੇ ਪ੍ਰੋਟੀਨ ਬ੍ਰਾਂਡ ਕਿਉਂ ਛੱਡੇ ਆ? ਜਿੰਨੀ ਮੈਂ ਐਡਵਰਟਾਈਜ਼ਮੈਂਟ ਕਰਦਾ ਸੀ, ਮੈਂ ਸਾਰੀ ਛੱਡਤੀਆਂ। 25 ਗ੍ਰਾਮ ਪ੍ਰੋਟੀਨ ਮੈਂ ਉੱਤੇ ਲਿਖਿਆ, ਤੁਸੀਂ ਕੱਲ ਨੂੰ ਚੈੱਕ ਕਰਾਓ, ਉਹ 'ਚ 12 ਗ੍ਰਾਮ ਪ੍ਰੋਟੀਨ ਨਾ ਨਿਕਲੇ, ਤੁਸੀਂ ਤੇ ਚੱਪਲ ਹੀ ਕੱਢੋਗੇ ਮੇਰੇ ਤੇ ਵੀ ਤੂੰ ਤਾਂ ਬੋਲਦਾ ਸੀ, ਆਹ ਚੀਜ਼ ਹੈ ਨਹੀਂ।
ਤੁਸੀਂ ਸਟੀਰੋਇਡ ਕਦੇ ਲਿਆ ਕਿ ਨਹੀਂ ਲਿਆ? ਜਾਂ ਸ਼ੁਰੂ ਸ਼ੁਰੂ ਦੇ ਵਿੱਚ?
ਮੈਂ ਕਦੇ ਨਹੀਂ ਲਿਆ, ਮੈਨੂੰ ਕਹਿੰਦੇ ਆ।
ਸਟੀਰੋਇਡ ਤੋਂ ਬਿਨਾਂ ਮਸਲ ਬਣ ਜਾਂਦੇ ਆ? ਮੈਂ ਤੇ ਇਸ ਗੱਲ ਬਾਰ-ਬਾਰ ਇਸ ਦਬਾ ਦੇ ਕੇ ਪੁੱਛ ਰਿਹਾ ਵੀ ਬਣ ਜਾਂਦੇ
ਬਿਲਕੁਲ ਮਸਲ ਬਣਦੇ ਆ, ਪਰ ਤਪੱਸਿਆ ਬਹੁਤ ਆ। ਤੁਹਾਡੇ ਘਰ ਵਾਲੀ ਤਲਾਕ ਦੇਣ ਤੇ ਆ ਜਾਂਦੀ ਹੈ ਵੀ ਕਰਦਾ ਕੀ ਹੈ ਤੂੰ, ਤੱਕੜੀ ਲਈ ਬੈਠਾ ਤੇ 200 ਗ੍ਰਾਮ ਪਨੀਰ ਖਾਣਾ, ਇਹ ਚ ਆਹ ਨਾ ਪਾਇਓ, ਆਹ ਨਾ ਪਾਇਓ ਤੇ 300 ਗ੍ਰਾਮ ਹੀ ਚਿਕਨ ਖਾਣਾ। ਮੈਂ ਤਾਂ ਤੰਗ ਆ ਗਈ, ਮੇਰੇ ਤਾਂ ਮਾਂ ਪਿਓ ਤੋਂ ਮੈਂ ਪਹਿਲਾਂ ਆ ਗਿਆ ਤੇ ਚਲੋ ਘਰ ਫੈਮਿਲੀ ਚੰਗੀ ਹੈ, ਮੇਰੇ ਬਣ ਜਾਂਦੇ ਨੇ। ਅੱਧੀਆਂ ਤਾਂ ਘਰ ਵਾਲੀਆਂ ਬਾਹਰ ਆਸਟ੍ਰੇਲੀਆ ਅਮਰੀਕਾ 'ਚ ਜਿੰਮ ਨਹੀਂ ਜਾਣ ਦਿੰਦੀਆਂ, ਮੇਰਾ ਘਰ ਵਾਲਾ ਕਿਸੇ ਨਾਲ ਸੈੱਟ ਨਾ ਹੋ ਜੇ। ਮੈਂ ਘਰ 'ਚ ਜਿੰਮ ਪਿੱਛੇ ਕਲੇਸ਼ ਪੈਂਦੇ ਦੇਖਿਆ। ਉਹ ਕੁੱਤ ਕਲੇਸ਼ ਹੁੰਦਾ ਉਹਨਾਂ ਦੇ ਘਰ। ਗਰੰਟੀ ਹੈ, ਤੁਹਾਨੂੰ ਕਮੈਂਟ ਆ ਜਾਣਗੇ ਵੀ ਦੱਸਿਓ ਕਮੈਂਟ ਕਰਕੇ ਜਿਹੜੇ ਘਰ ਵਾਲੀਆਂ ਨਹੀਂ ਜਾਣ ਦਿੰਦੀਆਂ, ਅਸੀਂ ਸਮਝਾਉਂਦੇ ਆ ਵੀ ਕਿੰਨੀ ਇੰਪੋਰਟੈਂਟ
ਆ ਰੀਲ ਪਾ ਦੇਣੀ ਹੈ।
ਗੱਲ ਉਹੀ ਸੀਗੀ ਭਾਈ ਦੇ ਕਹਿਣ ਦਾ ਮਤਲਬ ਇਹੀ ਸੀਗਾ ਕਿ ਕੋਈ ਸਟੀਰੋਇਡ ਸਟੂਰੋਇਡ ਨਹੀਂ ਜਾਂ ਕੁਛ ਨਹੀਂ ਯਾਰ, ਬਦਨਾਮ ਜ਼ਿਆਦਾ ਜਿੰਮ ਵਾਲੇ ਹੁੰਦੇ ਨੇ। ਜਦ ਕੋਈ ਡੈਥ ਹੁੰਦੀ ਆ ਕਿਸੇ ਦੀ, ਕਿਤੇ ਬਾਡੀ ਬਿਲਡਰ ਦੀ ਕੋਈ ਅਟੈਕ ਨਾਲ ਜਾਂ ਹੈ ਨਾ ਅਟੈਕ ਅਟੂਕ ਨਾਲ ਕੋਈ ਸੁੱਤਾ ਰਹਿ ਗਿਆ, ਬਸ ਉਹ ਇਹੀ ਜੋੜਦੇ ਨੇ ਕਿ ਬਾਈ ਉਹਨੇ ਸਟੀਰੋਇਡ ਲਿੱਤਾ ਸੀ, ਉਹਨੇ ਰਾਤ ਟੀਕਾ ਲਾਇਆ ਹੋਣਾ, ਉਹਨੇ ਇਹ ਕੀਤਾ ਹੋਣਾ, ਉਹ ਕੀਤਾ ਹੋਣਾ। ਐਵੇਂ ਬਦਨਾਮੀ ਆ ਬਾਈ, ਪੰਜਾਬ ਦਾ ਨਾਮ ਹੀ ਖਰਾਬ ਹੁੰਦਾ ਵਾ। ਬਾਕੀ ਬਾਈ ਆਪਣਾ ਤੇ ਆਪਣੀ ਫੈਮਿਲੀ ਦਾ ਧਿਆਨ ਰੱਖਿਓ। ਆਪਾਂ ਮਿਲਦੇ ਹਾਂ ਨਵੀਂ ਵੀਡੀਓ 'ਚ। ਪਿਆਰ ਭਰੀ ਸਤਿ ਸ੍ਰੀ ਅਕਾਲ।